ਸਿੱਧੂ ਮੂਸੇਵਾਲਾ ਜਦੋਂ ਜਿਉਂਦਾ ਸੀ ਨਾ, ਦਿਲ ਦੀ ਗੱਲ ਹੈ, ਮੇਰੀ ਐਂ ਤੁਹਾਡੇ ਵਾਂਗੂ ਇੰਟਰਵਿਊ ਕੀਤੀ ਕਿਸੇ ਨੇ। ਮੈਂ ਉਹਦੇ ਗੀਤ ਨਹੀਂ ਸੀ ਸੁਣੇ ਫਰੈਂਕਲੀ, ਤੇ ਮੈਂ ਕਿਹਾ ਵੀ ਮੁੰਡੇ ਨੂੰ, ਮੈਂ ਕਿਹਾ ਗਾਉਣਾ ਗੁਣਾ ਤਾਂ ਆਉਂਦਾ ਨਹੀਂਗਾ। ਮੈਂ ਕਿਹਾ ਸਿੱਧੂ ਮੂਸੇਵਾਲੇ ਨੂੰ ਲੋਕ ਕਿਉਂ ਲਾਈਕ ਕਰਦੇ, ਮੈਂ ਸੁਣਿਆ ਵੀ ਨਹੀਂ ਕਦੇ ਫਰੈਂਕਲੀ। ਫਿਰ ਇੱਕ ਸਿੰਗਰ ਦਾ ਸੋ ਕਾਲਡ ਦਾ ਵਿਆਹ ਸੀਗਾ ਤੇ ਮੈਂ ਉਸ ਪ੍ਰੋਗਰਾਮ ਤੇ ਨਹੀਂ ਗਈ ਜਿੱਥੇ ਮੂਸੇ ਵਾਲੇ ਨੇ ਆਉਣਾ ਸੀ, ਕਿਉਂਕਿ ਬਾਕੀ ਮੈਂ ਉਹਦੇ ਸਾਰੇ ਪ੍ਰੋਗਰਾਮ ਅਟੈਂਡ ਕੀਤੇ, ਬਠਿੰਡੇ ਮੂਸੇ ਵਾਲੇ ਨੇ ਆਉਣਾ ਸੀਗਾ।
ਇਹੀ ਵਜ੍ਹਾ ਸੀ ਕਿ ਤੁਸੀਂ ਪ੍ਰੋਗਰਾਮ ਤੇ ਨਹੀਂ ਗਏ ਕਿ ਸਿੱਧੂ ਨੇ ਆਉਣਾ ਸੀ?
ਹਾਂ, ਮੈਂ ਕਿਹਾ ਵੀ ਮੇਰਾ ਸਟੇਟਸ ਹੀ ਨਹੀਂ ਉਹਦੇ ਨਾਲ, ਦਿਲ ਦੀ ਗੱਲ ਹੈ। ਉਹਦਾ ਉੱਥੋਂ ਫੋਨ ਆਉਂਦਾ ਮੈਨੂੰ। ਸਾਰੇ ਸਿੰਗਰ ਜਿਹੜੇ ਅੱਜ ਕੱਲ੍ਹ ਦੇ ਭੂਆ ਜੀ ਕਹਿੰਦੇ ਨੇ, ਸਾਰੇ ਪੰਜਾਬ ਦੀ ਭੂਆ ਮੈਂ। ਮੈਨੂੰ ਕਹਿੰਦਾ, "ਭੂਆ ਜੀ ਸਤਿ ਸ਼੍ਰੀ ਅਕਾਲ।" ਮੈਂ ਕਿਹਾ, "ਹਾਂਜੀ ਬੱਚੇ।" ਮੈਂ ਪਛਾਣਿਆ ਨਹੀਂ। ਕਹਿੰਦਾ, "ਮੈਂ ਸਿੱਧੂ ਮੂਸੇਵਾਲਾ।" ਮੈਂ ਕਿਹਾ, "ਹਾਂਜੀ ਬੱਚੇ, ਦੱਸੋ।" ਕਹਿੰਦਾ, "ਭੂਆ, ਮੇਰਾ ਵਿਆਹ ਆਇਆ," ਕਹਿੰਦਾ, ਉਹਦੀ ਡੈਥ ਤੋਂ ਇਹ 2 ਮਹੀਨੇ ਪਹਿਲਾਂ, 3 ਪਹਿਲਾਂ ਦੀ ਗੱਲ। ਕਹਿੰਦਾ, "ਵਿਆਹ ਤੇ ਘੋੜੀਆਂ ਫਿਰ ਸੁੱਖੀ ਬਰਾੜ ਭੂਆ ਹੀ ਗਾਊਗੀ।" ਮੈਨੂੰ ਇੰਨਾ ਚੰਗਾ ਲੱਗਿਆ ਨਾ ਜਦੋਂ ਉਹਨੇ ਇਹ ਗੱਲ ਕਹੀ। ਫਿਰ ਮੈਂ ਜਦੋਂ ਮੇਰੇ ਨਾਲ ਗੱਲ ਕੀਤੀ ਨਾ, ਮੈਂ ਥੋੜ੍ਹਾ ਜਿਹਾ ਆਪਦੇ ਸੋਚਿਆ ਵੀ ਇਹ ਮੁੰਡਾ ਵਿਚਾਰਾ। ਫਿਰ ਮੈਨੂੰ ਪਤਾ ਲੱਗਿਆ ਵੀ ਪਿੰਡ ਹਵੇਲੀ ਪਾ ਰਿਹਾ। ਫਿਰ ਮੈਂ ਇਹਦੇ ਬਾਰੇ ਜਾਣਿਆ।